ਪਾਠ ਕਰਕੇ ਘਰ ਵਾਪਸ ਆਉਂਦੇ ਪਾਠੀ ਦਾ ਹੋਇਆ ਕਤਲ ਪੁਲਿਸ ਜਾਂਚ ਜੁਟੀ ਗੁਰੂ ਘਰ ਦੇ ਵਿੱਚੋਂ ਖੰਡ ਪਾਠ ਸਾਹਿਬ ਦੀ ਡਿਊਟੀ ਲਾ ਕੇ ਘਰੇ ਵਾਪਸ ਆਉਂਦੇ ਪਾਠੀ ਸਿੰਘ ਦੇ ਨਾਲ ਵੱਡੀ ਵਾਰਦਾਤ ਵਾਪਰੀ ਹੈ ਬਾਬਾ ਬਕਾਲਾ ਸਾਹਿਬ ਬੜੀ ਇਤਿਹਾਸਿਕ ਥੱਤੀ ਹੈ ਜਿੱਥੇ ਸ਼੍ਰੀ ਗੁਰਤੇਗ ਬਹਾਦਰ ਸਾਹਿਬ ਜੀ ਨੇ ਤਪੱਸਿਆ ਕੀਤੀ ਅਤੇ ਸੱਚਾ ਗੁਰਲਾਦੋ ਦੇ ਇਤਿਹਾਸ ਦੇ ਨਾਲ ਉਹ ਥੱਤੀ ਜਾਣੀ ਜਾਂਦੀ ਹੈ ਔਰ ਤੁਹਾਨੂੰ ਦੱਸਦੀ ਹੈ ਕਿ ਉੱਥੇ ਨਵੀਂ ਪਾਤਸ਼ਾਹੀ ਜਿਹੜਾ ਗੁਰਦੁਆਰਾ ਸਾਹਿਬ ਹੈ ਸ਼੍ਰੀ ਗੁਰਤੇਗ ਬਹਾਦਰ ਜੀ ਦੇ ਇਤਿਹਾਸ ਤੋਂ ਜਾਣਿਆ ਜਾਂਦਾ ਹੈ ਪਾਠੀ ਸਿੰਘ ਬਾਬਾ ਬਕਾਲਾ ਸਾਹਿਬ ਤੋਂ ਰਾਤ 12 ਵਜੇ ਤੋਂ ਬਾਅਦ ਜਿਸ ਇੰਸਟੀਚਿਊਟੀ 12 ਤੋਂ 2 ਵਜੇ ਸੀ ਵਾਪਸ ਆਪਣੇ ਰਈ ਦੇ ਨਦੀਕ ਪਿੰਡ ਮੱਤ ਆ ਰਿਹਾ ਸੀ ਤਾਂ ਰਸਤੇ ਵਿੱਚ ਹੀ ਉਸਤਾਦ ਧੀਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ ਪਾਰਟੀਸ਼ੰਗ ਦੀ ਪਹਿਚਾਨ ਪਿੰਡ ਮੱਤ ਨਾਮ ਰਮਨਦੀਪ ਸਿੰਘ ਵਜੋਂ ਹੋਈ ਹੈ ਜਿਸ ਦੀ ਤਕਰੀਬਨ 29 ਸਾਲ ਉਮਰ ਦੱਸੀ ਜਾ ਰਹੀ ਹੈ ਤੇ ਸਾਲ ਪਹਿਲਾਂ ਹੀ ਰਮਨਦੀਪ ਸਿੰਘ ਦਾ ਵਿਆਹ ਹੋਇਆ ਸੀ ਅਤੇ ਉਸਤਾਦ 3 ਮਹੀਨਿਆਂ ਦਾ ਬੇਟਾ ਦੱਸਿਆ ਜਾ ਰਿਹਾ ਹੈ ਇਹ ਭਾਈ ਜੀ ਵਾਰਦਾਤ ਇਹ ਹੋਈ ਆ ਪੀ ਬਾਬਾ ਗੁਰਦਾਸ ਸਾਹਿਬ ਗੁਰਤੇਗ ਬਾਦਰ ਸਾਹਿਬ ਦੀ ਨਵੀਂ ਪਾਸ਼ਾ ਹੀ ਡੂੜੀ ਕਰਦੇ ਪੱਕੇ ਹੀ ਤ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡਿਊਟੀ ਸੀ ਤੇ ਡਿਊਟੀ ਸਮਾਪਤੀ ਹੋਣ ਤੇ ਉਹ ਮੁੜ ਕੇ ਆਪਣੇ ਪਿੰਡ ਮਾਦੂ ਨੂੰ ਆ ਰਿਹਾ ਸੀ ਨਦੀਗ ਰਈਆ ਚੌਂਕੀ ਦੇ ਨੇੜੇ ਇਹ ਵਾਗੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲਗਾ ਤੇ ਸਾਰੇ ਪੁਲਿਸ ਨੇ ਵੀ ਬਹੁਤ ਜ਼ਿਆਦੀ ਭਜਨ ਅਟ ਕੀਤੀ ਮਾਰੇ ਉਹਨਾਂ ਨੇ ਆਪਣੀ ਕਾਰਵਾਈ ਪੂਰੀ ਕੀਤੀ ਆ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਕੀ ਨਾਂ ਸੀ ਕਿਹਨਾਂ ਦਾ ਨਾਂ ਦਾ ਜੀ ਰਮਨਦੀਪ ਰਮਨਦੀਪ ਸਿੰਘ ਹੀ ਰਮਨਦੀਪ ਸਿੰਘ ਹੀ ਸਾਨੂੰ ਸਰਦਾਰ ਦਰਬਾਰ ਸਿੰਘ ਤੇ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਮਾਰੇ ਹੋਗੀ 28 ਕਿਸਾਨ ਹੋਗੀ ਜੀ 27 28 ਸਾਲ ਤੇ ਅਜੇ ਸਾਰ ਇੱਕ ਵਿਆਹ ਨੂੰ ਹੋਇਆ ਤੇ ਤਿੰਨ ਤਿੰਨ ਮਹੀਨੇ ਦਾ ਬੱਚਾ ਆਜੇ ਛੋਟਾ ਆਜੇ ਹਾਂ ਜੀ ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਵਾ ਪਤਾ ਲਗਾ ਕੁਝ ਨਹੀਂ ਜੀ ਦਾ ਕਰਨਾ ਨਹੀਂ ਜੀ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਪਤਾ ਲੱਗ ਭਾਵੇਂ ਜਾਏਗਾ ਜੀ ਹਜੇ ਤੱਕ ਦੇ ਕੋਈ ਪਤਾ ਨਹੀਂ ਕੀ ਹੋਇਆ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਪਟਕੀਆਂ ਗਈਆਂ ਬੜੀ ਬੇਰਹਿਮੀ ਨਾਲ ਜਿਹੜਾ ਕਹ ਲਈਏ ਕਤਲ ਕੀਤਾ ਗਿਆ ਹੈ ਹਾਂਜੀ ਹਾਂਜੀ ਉਹ ਵੇਖਿਆ ਹੀ ਲੱਗੇ ਲਪਾਫਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ ਪਹਿਲਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫੇਰ ਮਾਰਾ ਇਸ ਤਰ੍ਹਾਂ ਕਤਲ ਕੀਤਾ ਗਿਆ ਤੋ ਹੁਣ ਬਾਅਦ ਦੇ ਵਿੱਚ ਹੁਣ ਜਦੋਂ ਮਾਰਾ ਲਾ ਚੁੱਕੀ ਬਾਕੀ ਸਭ ਕੋ ਜੋ ਕਾਰਵਾਈ ਪੁਲਿਸ ਨੇ ਕਰ ਲਈ ਆ ਤੇ ਮਾਰੇ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਅਦ ਵਿੱਚ ਜਦੋਂ ਲਾ ਚੁੱਕੇ ਟੈਂਪੂ ਦੇ ਵਿੱਚ ਅਸੀਂ ਰੱਖੀ ਤ ਉਹਦੇ ਥੱਲੇੋਂ ਮਾਰੇ ਕਿਰਚੀ ਨਿਕਲੀ ਆ ਹਾਂਜੀ ਕਿਰਚੀ ਨਿਕਲੀ ਕਿਰਚੀ ਟੀਮ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੇ ਸਾਨੂੰ ਤੇ ਪ੍ਰਸ਼ਾਸਨ ਕੋ ਇਹੋ ਮੰਗਵਾਜੀ ਆ ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ ਉਹ ਤੇ ਮਾਰੇ ਕੋਈ ਮੰਗ ਨਹੀਂ ਇਨਸਾਫ ਹੋਣਾ ਚਾਹੀਦਾ ਮਾਰੇ ਸਾਰਿਆਂ ਕੋਲ ਇਹ ਤੇ ਬੇਨਤੀ ਇਹੋ ਕਰਦੇ ਕੋਈ ਵੀ ਪ੍ਰਸ਼ਾਸਨ ਮਾਰੇ ਆਉਂਦਾ ਵਾ ਤਹਿਆਂ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ ਹਾਂ ਬਲਬਾ ਸਿੰਘ ਜੀ ਇਹ ਜਿਹੜੀ ਘਟਨਾ ਹੋਇਆ ਉਹ ਆਪਣਾ ਕੀ ਲੱਗਦੇ ਸੀ ਉਹ ਮੇਰਾ ਬੇਟਾ ਵਾਜੀ ਠੀਕ ਆ ਜੀ ਤੇ ਇੱਕ ਹੀ ਗੱਲ ਹੋਈ ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ ਮੈਂ ਨਾਲ ਹੀ ਆਉਦੀ ਜੀ ਰਾਤੀ ਨਾਲ ਆਉਣਾ ਸੀ ਤੁਸੀਂ ਨਹੀਂ ਸਵੇਰੇ ਪਤਾ ਲੱਗਾ ਸਵੇਰੇ ਤੁਹਾਨੂੰ ਪਤਾ ਲੱਗਦਾ ਮੇਰਾ ਦਿਮਾਗ ਨਹੀਂ ਕੰਮ ਕਰਦਾ ਜੀ ਮਾਰਾ ਮੈਂ ਮੈਂ ਹੋਣਾ ਤੇ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰਪੁਰਾਇਆ ਪਾਟੇ ਸਿੰਘ ਉਹਦੇ ਹੋ ਲੈ ਕੋ ਮੁੰਡਾ ਤੇ ਕ ਮੁੰਡਾ ਵਾ ਜੀ ਹਾਂ ਠੀਕ ਹੈ ਜੀ ਕਿੰਨੀ ਉਮਰ ਹੈ ਮੁੰਡੇ ਦੀ ਉਹ ਨਹੀਂ ਆ ਗਈ 3-4 ਮਹੀਨੇ ਤੇ ਕਿੰਨਾ ਚਿਰ ਹੋਇਆ ਹੈ ਵਿਆਹ ਇਹਨੂੰ ਜੀ ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ ਜੀ ਜਦੋਂ ਲੱਗਾ ਜੀ ਜੀ ਸਾਨੂੰ ਸਲਾਮ ਇਤਲਾ ਮਿਲੀ ਸੀ ਦਲਬਾਖ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਦੀਪ ਸਿੰਘ ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ ਤੇ ਉਸ ਨੂੰ ਮਾਧ ਪਿੰਡ ਦੇ ਇਹਨਾਂ ਦਾ ਆਪਣਾ ਪਿੰਡ ਇਹਨਾਂ ਦਾ ਆਪਣਾ ਰਗਿਆ ਦੇ ਨੇੜੇਕ ਉਥੇ ਸਾਹਬ ਸਿੰਘ ਨਾਮ ਦੇ ਵਿਅਕਤੀ ਨੇ ਉਹਦਾ ਦਾਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਜੀ ਕਿਹੜਾ ਕਾਰਨ ਬਣ ਲੱਗਾ ਜੀ ਇਹ ਜੀ ਤਫਤੀਸ਼ ਦਾ ਵਿਸ਼ਾ ਚੱਲ ਰਿਹਾ ਹੈ ਇਨਵੈਸਟੀਗੇਸ਼ਨ ਹੋ ਰਹੀ ਆ ਇਹ ਦੱਸਿਆ ਗਿਆ ਕਿ ਸਾਈਕਲ ਤੇ ਦੋਵੇਂ ਪਿਉ ਪੁੱਤ ਆ ਰਹੇ ਸੀ ਗੁਰਦਾਰ ਸਾਹਿਬ ਤੋਂ ਗ੍ਰੰਥ ਜਨਨੀ ਦੀ ਸੇਵਾ ਨਿਭਾ ਕੇ ਤੇ ਰਸਤੇ ਦੇ ਵਿੱਚ ਉਸ ਨੇ ਇਹ ਦਾਤਰ ਮਾਰੇ ਸਾਹਬ ਸਿੰਘ ਜਿਹੜੇ ਨੇ ਕਤਲ ਕੀਤਾ ਤਾਂ ਦਿਲਸਾਰ ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ ਉਹ ਜੀ ਵਾਸੀ ਪਿੰਡ ਮੱਦ ਥਾਣਾ ਬਿਆਸ ਦੇ ਰਹਿਣ ਵਾਲੇ ਆਪਸੀ ਰੰਜਿਸ਼ ਕੋਈ ਪੁਰਾਣੀ ਪਹਿਲਾਂ ਜਲਦੀ ਹੀ ਨਾ ਦਿੰਦਾ ਇਹਨਾਂ ਦੇ ਆ ਜੀ ਤਫਤੀਸ਼ ਚੱਲ ਰਹੀ ਆ ਜੇ ਕੋਈ ਇਹੋ ਜੀ ਗੱਲ ਸਾਹਮਣੇ ਆਉਗੀ ਤੇ ਉਹਦੇ ਮੁਤਾਬਕ ਹੁਣਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਆ ਥੇਮ ਕਰਵਾ ਦਰਜ ਡਿਸਟ੍ਰਿਕਟ ਕੀਤਾ ਜਾਣਾ ਜਿਹੜੇ ਸਾਫ ਸਿੰਘ ਇਹਨਾਂ ਦੇ ਪਹਿਲਾਂ ਕੋਈ ਮਕਦਮਾ ਦਰਜ ਹੈਗਾ ਨਹੀਂ ਜੀ ਜੇ ਇਹੋ ਜੀ ਕੋਈ ਗੱਲ ਨਹੀਂ ਇਹ ਸਬੰਧ ਕੋ ਮਾਮਲਾ ਦਰਜ ਕੀਤਾ ਹੋਵੇ ਜੀ ਜਿਹੜਾ ਕਤਲ ਹੋਇਆ ਇਹਦੇ ਸਬੰਧ ਜੋ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਚੱਲ ਰਹੀ ਜੀ ਕਾਦੀ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਸਟ ਵਿੱਚ ਹੈ ਇਸ ਪੁਲਿਸ ਸਬੰਧ ਵਿੱਚ ਜੀ ਟੀਮ ਕਰੀਡ ਕਰ ਰਹੇ ਆ ਤੇ ਦੋਸ਼ੀ ਜਲਦੀ ਜਲਦੀ ਫੜ ਜਾਏ ਕੋਈ ਲਾਲ ਮਿਰਚਾਂ ਦਾ ਵੀ ਸਾਹਮਣੇ ਆ ਰਿਹਾ ਜੀ ਕਿ ਨਾਲ ਮਿਰਚਾਂ ਪਾਈਆਂ ਗਈਆਂ ਹਨ ਕਦਮ ਕਰਨ ਤੋਂ ਪਹਿਲਾਂ ਉਹਦੇ ਲੱਗੇ ਲ ਕੋਈ ਲਪਾਫਾ ਮੱਬੇ ਇੱਕੋ ਦੀ ਅੱਖ ਬਾਹਰ ਨਿਕਲੀ ਪਈ ਹੈ ਜਿੱਦਾਂ ਕਦਮ ਨਹੀਂ ਜੀ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਹੈ ਤੇ 23 ਤਾਰikh ਹਥਿਆਰਾਂ ਦੇ ਨਾਲ ਇਹਦੇ ਦਾਤਰ ਵਗੈਰਾ ਉਹਨਾਂ ਦੱਸਿਆ ਉਹਦੇ ਪਿਤਾ ਜੀ ਦੇ ਬਿਆਨਾਂ ਦੇ ਮੁਤਾਬਕ ਤੇ ਉਹਦੇ ਨਾਲ ਉਹਦੇ ਫੇਸ ਦੇ ਉੱਪਰ ਵੀ ਕੱਟ ਲੱਗੇ ਆ ਕੋਈ ਇਹੋ ਜੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਕੋਈ ਤਸਵੀਰਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ ਅੱਖ ਨਿਕਲ ਗਈ ਇੱਕੋ ਦੀ ਅੱਖ ਕੱਢ ਗਈ ਦੇਖੋ ਉਹਦੇ ਫੇਸ ਦੇ ਉੱਪਰ ਉਹ ਵੱਜਿਆ ਜੀ ਦਾਤਰ ਤੇ ਉਹਦੇ ਮੱਧ ਕੋਲੇ ਖੱਟ ਲੱਗਾ ਫੇਸ ਦੇ ਉੱਪਰ ਉਹ ਬਾਕੀ ਡਾਕਟਰ ਸਾਹਿਬ ਕੋ ਪੋਸਟ ਮਾਰਡਮ ਰਿਪੋਰਟ ਦੇ ਵਿੱਚ ਜੋ ਵੀ ਕਲੀਅਰ ਹੋਗਾ ਸਹੀ ਗਾ